ਚੰਗੇ ਵਿਚਾਰ ਬੰਦੇ ਦੀ ਸੋਚ ਬਦਲ ਦਿੰਦੇ ਹਨ। ਜਦ ਸੋਚ ਬਦਲ ਜਾਵੇ ਤਾਂ ਜ਼ਿੰਦਗੀ ਆਪ ਹੀ ਬਦਲ ਜਾਂਦੀ ਹੈ। ਤਾਂ ਕਿਵੇਂ ਹੋ YouTube family? Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੋਲੀ ਦੇ ਰੰਗ, ਹੋਲੇ ਦੀਆਂ ਰੌਣਕਾਂ ਤੇ ਚੇਤ ਮਹੀਨੇ ਦੀ ਸ਼ੁਰੂਆਤ ਤੇ ਬਹੁਤ ਬਹੁਤ ਸਵਾਗਤ ਹੈ ਸਾਡੇ ਬਲੌਗ 'ਚ। ਤੇ ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਅੱਜ ਹੀ ਮਾਰਨਿੰਗ ਸਟਾਰਟ ਕਰਦੇ ਹਾਂ ਆਪਣੇ ਬੂਟਿਆਂ ਦੀ ਸੇਵਾ ਤੋਂ। ਤੇ ਅੱਜ ਜੀ ਆਪਾਂ ਲਾਉਣਾ ਸੀਗਾ ਪਾਣੀ, ਕਿਉਂਕਿ ਬੂਟਿਆਂ 'ਚ ਬਹੁਤ ਜ਼ਿਆਦਾ ਗਰਮੀ ਦਾ ਕਹਿਰ ਹੋ ਚੁੱਕਿਆ ਹੈ ਤੇ ਹੁਣ ਤਾਂ ਜੋ ਹੈ ਡੇਲੀ ਹੀ ਪਾਣੀ ਲਾਉਣਾ ਪੈਣਾ ਹੈ। ਜੈਸਾ ਦੇਸ ਓਸਾ ਭੇਸ਼। ਤਾਂ ਕਿਉਂ ਨਾ ਜੀ ਜਿਹੜਾ ਇਲਾਕੇ 'ਚ ਰਹਿੰਦੇ ਹਾਂ ਉੱਥੇ ਦੀਆਂ ਆਪਾਂ ਨੂੰ ਕੰਮ ਕਾਰ ਤਾਂ ਕਰਨੇ ਹੀ ਪੈਂਦੇ ਨੇ, ਕਿਉਂਕਿ ਜੋ ਆਪਣਾ ਕਲਚਰ ਹੈ, ਜੋ ਆਪਣਾ ਐਟਮੋਸਫੇਅਰ ਹੈ, ਉਸ ਨੂੰ ਤਾਂ ਅਪਣਾਉਣਾ ਪੈਂਦਾ ਹੀ ਹੈ। ਅਤੇ ਇੱਧਰ ਜੀ ਆਪਣੀ ਦਰਾਣੀ ਜਠਾਣੀਆਂ ਲੱਗੀ ਹੋਈ ਸੀਗੀਆਂ ਪਾਥੀਆਂ ਪੱਥਣ, ਅਤੇ ਆਪਾਂ ਵੀ ਜੋ ਹੈ ਉਹਨਾਂ ਦੀ ਰੀਸ ਕਰਤੀ, ਅੱਜ ਸਟਾਰਟ ਕਰਤੀ ਜੀ ਪਾਥੀਆਂ ਦੀ ਸਟਾਰਟਿੰਗ, ਕਿਉਂਕਿ ਹੁਣ ਮੌਸਮ ਬਹੁਤ ਵਧੀਆ ਹੈ, ਧੁੱਪਾਂ ਵੀ ਲੱਗਦੀਆਂ ਨੇ, ਤਾਂ ਪਾਥੀਆਂ ਜੀ ਅੱਜ ਤੋਂ ਪੱਥਣੀਆਂ ਸਟਾਰਟ ਕਰਦੀਆਂ। ਅਤੇ ਅੱਜ ਜੀ ਸੀਗਾ ਇਹ ਦੁਪਹਿਰ ਦਾ ਟਾਈਮ, ਅਤੇ ਦੁਪਹਿਰ ਦੇ ਟਾਈਮ ਅੱਜ ਬਣਾਈ ਸੀਗੀ ਚਟਨੀ, ਅਤੇ ਸਿੰਪਲ ਚਟਨੀ ਜੋ ਕਈ ਵਾਰ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਅਤੇ ਇੱਕਦਮ ਹੀ ਹੁਣ ਪਹੁੰਚਦੇ ਹਾਂ ਜੀ ਸ਼ਾਮ ਦੀ ਰੂਟੀਨ 'ਚ, ਕਿਉਂਕਿ ਅੱਜ ਮਾਰਨਿੰਗ 'ਚ ਜੀ ਬਹੁਤ ਜ਼ਿਆਦਾ ਕੰਮ ਸੀਗੇ, ਜਿਸ ਕਰਕੇ ਜੀ ਅੱਜ ਥੋੜ੍ਹਾ ਜਿਹਾ ਕੀਤਾ ਰੈਸਟ, ਅਤੇ ਰੈਸਟ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਕਿ ਕਿੰਨੀ ਜੋ ਹੈ ਲੇਟ ਹੋ ਗਏ, ਸ਼ਾਮ ਹੋ ਗਈ, ਅਤੇ ਹੁਣ ਤਾਂ ਉੱਠ ਕੇ ਹਿੰਮਤ ਮਾਰ ਕੇ ਕੰਮ ਕਰਨੇ ਹੀ ਸੀਗੇ।
ਅਤੇ ਅੱਜ ਬਣਾਈ ਸੀਗੀ ਜੀ ਬੰਦ ਗੋਭੀ ਦੀ ਸਬਜ਼ੀ, ਅਤੇ ਜੋ ਚਟਨੀ ਬਣਾਈ ਸੀਗੀ ਉਹਦਾ ਹੀ ਤੜਕਾ ਲਾ ਕੇ ਜੀ ਅੱਜ ਆਪਾਂ ਬਣਾ ਲਈ ਬੰਦ ਗੋਭੀ ਦੀ ਸਬਜ਼ੀ, ਬਹੁਤ ਟੇਸਟੀ ਬਣੀ ਸੀ। ਅਤੇ ਅੱਜ ਜੀ ਕਰਾਂਗੇ ਤੁਹਾਡੇ ਨਾਲ ਇੱਕ ਬਹੁਤ ਹੀ ਟੇਸਟੀ ਬਰਫੀ, ਜੋ ਕਿ ਤੁਸੀਂ ਜ਼ਰੂਰ ਟਰਾਈ ਕਰਨਾ। ਬਹੁਤ ਹੀ ਟੇਸਟੀ, ਈਜ਼ੀ ਅਤੇ ਮਿੰਟਾਂ 'ਚ ਹੀ ਬਣਨ ਵਾਲੀ ਇਹ ਚੀਜ਼ ਹੈ ਅਤੇ ਬਹੁਤ ਵਧੀਆ ਹੈ। ਸਭ ਤੋਂ ਪਹਿਲਾਂ ਜੀ ਮੈਂ ਜੋ ਹੈ ਤਕਰੀਬਨ ਵੱਡਾ ਗਲਾਸ ਸੀਗਾ ਮੇਰੇ ਕੋਲ, ਇਹ ਕਿੱਲੋ ਕੁ ਦਾ ਦੁੱਧ ਸੀਗਾ, ਕਿੱਲੋ ਦੁੱਧ ਹੋਣਾ। ਕਿੱਲੋ ਦੁੱਧ ਆਪਾਂ ਕੜਾਹੀ 'ਚ ਪਾ ਕੇ ਜੀ ਰੱਖਤਾ ਉਬਲਣ ਲਈ। ਅਤੇ ਜਿਵੇਂ ਆਪਾਂ ਖੋਆ ਬਣਾਉਂਦੇ ਹਾਂ, ਤੁਸੀਂ ਜਾਣਦੇ ਹੀ ਹੋਵੋਗੇ, ਉਸੇ ਟੈਕਸਚਰ 'ਚ ਇਹ ਦੁੱਧ ਨੂੰ ਲੈ ਕੇ ਆਉਣਾ ਹੈ। ਅਤੇ ਬਾਅਦ ਜੀ ਆਪਾਂ ਗੈਸ 'ਤੇ ਰੱਖਤਾ ਅਤੇ ਦੁੱਧ ਇੱਧਰ ਜੀ ਪੱਕ ਰਿਹਾ ਸੀਗਾ। ਅੱਜ ਜੋ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਹੈ ਜੀ ਪਨੀਰ ਦੀ ਬਰਫੀ। ਹਾਂਜੀ, ਤੁਸੀਂ ਠੀਕ ਸੁਣਿਆ। ਹੁਣ ਤੱਕ ਜੀ ਆਪਾਂ ਪਨੀਰ ਦੀ ਸਬਜ਼ੀ, ਪਨੀਰ ਦੇ ਪਕੌੜੇ ਅਤੇ ਪਨੀਰ ਦੀਆਂ ਪਤਾ ਨਹੀਂ ਕਿਹੜੀ ਕਿਹੜੀ ਆਈਟਮਾਂ ਮੇਰੇ ਬਲੌਗ 'ਚ ਦੇਖੀਆਂ ਨੇ, ਪਰ ਅੱਜ ਤਾਂ ਜੀ ਪਨੀਰ ਨੇ ਕਮਾਲਾਂ ਹੀ ਕਰਤੀਆਂ। ਤੁਸੀਂ ਤਾਂ ਹੈਰਾਨ ਹੋ ਜਾਵੋਗੇ ਕਿ ਇੰਨਾ ਟੇਸਟੀ ਵੀ ਹੁੰਦਾ ਹੈ ਪਨੀਰ। ਅਤੇ ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਪਨੀਰ ਬਣਾ ਕੇ ਰੱਖਿਆ ਹੋਇਆ ਸੀਗਾ। ਪਨੀਰ ਨੂੰ ਸਭ ਤੋਂ ਪਹਿਲਾਂ ਦੋ ਤਿੰਨ ਪਾਣੀਆਂ 'ਚ ਮੈਂ ਕੀਤਾ ਵਾਸ਼, ਕਿਉਂਕਿ ਆਪਾਂ ਜੋ ਹੈ ਲੱਸੀ ਬਣਾ ਕੇ ਜੋ ਪਨੀਰ ਬਣਾਇਆ ਸੀਗਾ, ਇਸ ਕਰਕੇ ਵਾਸ਼ ਕਰਨਾ ਜ਼ਰੂਰੀ ਹੈ। ਅਤੇ ਇੱਧਰ ਜੀ ਕੜਾਹੀ 'ਚ ਆਪਣਾ ਦੁੱਧ ਜੋ ਹੈ ਕੜ੍ਹ ਕੜ੍ਹ ਕੇ ਜੀ ਇਹ ਹਾਲ ਹੋ ਚੁੱਕਿਆ ਸੀਗਾ, ਤਕਰੀਬਨ ਖੋਆ ਹੀ ਬਣਨ ਵਾਲਾ ਸੀਗਾ। ਅਤੇ ਇਸ 'ਚ ਮੈਂ ਜੀ ਖੰਡ ਪਾਤੀ ਜਿੰਨੀ ਤੁਸੀਂ ਸਵਾਦ ਅਨੁਸਾਰ ਖਾਣਾ ਚਾਹੁੰਦੇ ਹੋ। ਮੈਂ ਜੋ ਪਨੀਰ ਲਿਆ ਸੀਗਾ ਉਹ ਤਕਰੀਬਨ ਅੱਧਾ ਕਿਲੋ ਦੇ ਤਕਰੀਬਨ ਪਨੀਰ ਸੀਗਾ। ਅਤੇ ਇਸ ਤੋਂ ਬਾਅਦ ਜੀ ਆਪਾਂ ਖੰਡ ਪਾ ਕੇ ਚੰਗੀ ਤਰ੍ਹਾਂ ਦੁੱਧ ਨੂੰ ਜੀ ਰਲਾ ਦੇਣਾ ਹੈ, ਜਿਸ ਨਾਲ ਕਿ ਖੰਡ ਘੁਲ ਜਾਏਗੀ ਅਤੇ ਜੋ ਖੰਡ ਹੈ ਉਹ ਮੂੰਹ 'ਚ ਨਹੀਂ ਆਉਣੀ, ਮਤਲਬ ਕਿ ਉਹ ਬਿਲਕੁਲ ਹੀ ਮੈਲਟ ਹੋ ਜਾਣੀ ਹੈ। ਅਤੇ ਇੱਧਰ ਜੀ ਆਪਾਂ ਜੋ ਹੈ ਪਨੀਰ ਨੂੰ ਐਡ ਕਰ ਦਾਂਗੇ ਅਤੇ ਹੁਣ ਆਪਾਂ ਪਨੀਰ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਇਸ ਜਗ੍ਹਾ 'ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਮੈਂ ਬਹੁਤ ਵੱਡੀ ਮਿਸਟੇਕ ਕੀਤੀ ਸੀ, ਜੋ ਕਿ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਪਹਿਲਾਂ ਸੋਚਿਆ ਸੀਗਾ ਕਿ ਨਹੀਂ ਸ਼ੇਅਰ ਕਰ ਦਿੰਦੇ ਹਾਂ, ਪਰ ਨਹੀਂ ਸ਼ੇਅਰ ਕਰ ਸਕਦੇ ਸੀ, ਤੁਸੀਂ ਕਿਹੜਾ ਆ ਕੇ ਖਾ ਕੇ ਵੇਖਣਾ ਸੀ, ਪਰ ਮੇਰੀ ਅੰਤਰਾਤਮਾ ਨੇ ਮੈਨੂੰ ਇਹ ਇਜਾਜ਼ਤ ਨਹੀਂ ਦਿੱਤੀ ਕਿ ਕਿਸੇ ਨਾਲ ਚੰਗਾ ਸ਼ੇਅਰ ਕਰੀਏ ਤਾਂ ਪੂਰੀ ਗੱਲ ਜੋ ਹੈ ਸ਼ੇਅਰ ਕਰਨੀ ਚਾਹੀਦੀ ਹੈ। ਅਤੇ ਇੱਥੇ ਜੀ ਆਪਾਂ ਜੋ ਹੈ ਭੋਗ ਲਾਉਣਾ ਸੀਗਾ ਪਹਿਲਾਂ ਬਾਬਾ ਜੀ ਨੂੰ, ਇਸ ਕਰਕੇ ਮੈਂ ਜੀ ਇਹ ਠੰਡਾ ਹੋਣ ਤੋਂ ਬਾਅਦ ਜੀ ਕਟਿੰਗ ਕਰਕੇ ਆਪਾਂ ਜੋ ਹੈ ਪਲੇਟ 'ਚ ਪਾ ਕੇ ਭੋਗ ਲਵਾਇਆ ਅਤੇ ਉਸ ਤੋਂ ਬਾਅਦ ਜੀ ਟੇਸਟ ਕੀਤਾ। ਅਤੇ ਟੇਸਟ ਕਰਨ ਤੋਂ ਬਾਅਦ ਜੀ ਜੋ ਫੀਲ ਹੋਇਆ ਕਿ ਇਸ 'ਚ ਇੱਕ ਤਾਂ ਜੋ ਹੈ ਪਨੀਰ ਦਾ ਟੇਸਟ ਜ਼ਿਆਦਾ ਆ ਰਿਹਾ ਹੈ ਅਤੇ ਮਿੱਠਾ ਵੀ ਥੋੜ੍ਹਾ ਜਿਹਾ ਘੱਟ ਹੈ।
ਅਤੇ ਹੁਣ ਇਸ ਦਾ ਜੀ ਇਲਾਜ ਜੋ ਹੈ ਸਮਝ ਮੇਰੇ ਆਇਆ ਕਿ ਮੈਂ ਜੋ ਹੈ ਦੁੱਧ ਦੀ ਕੁਆਂਟਿਟੀ ਬਹੁਤ ਘੱਟ ਰੱਖੀ ਸੀ। ਤਾਂ ਮੈਂ ਕੀ ਕੀਤਾ ਜੀ, ਤਕਰੀਬਨ ਅੱਧਾ ਕਿੱਲੋ ਤੋਂ ਥੋੜ੍ਹਾ ਜਿਹਾ ਵੱਧ ਸੀਗਾ ਦੁੱਧ, ਤਕਰੀਬਨ ਸ਼ਾਇਦ ਕਿੱਲੋ ਹੀ ਦੁੱਧ ਹੋਣਾ। ਅਤੇ ਆਪਾਂ ਭਾਂਡੇ 'ਚ ਪਾ ਕੇ ਜੀ ਦੁਬਾਰਾ ਤੋਂ ਜੋ ਆਪਾਂ ਬਰਫੀ ਬਣਾਈ ਸੀ, ਉਹ ਸਾਰੇ ਮਿਕਸਚਰ ਨੂੰ ਆਪਾਂ ਜੀ ਦੁੱਧ 'ਚ ਪਾ ਕੇ ਜੀ ਚੰਗੀ ਤਰ੍ਹਾਂ ਇਸ ਨੂੰ ਜੋ ਹੈ ਖੋਏ ਜਿਵੇਂ ਕਾੜ੍ਹਨਾ ਹੈ। ਤਾਂ ਜੋ ਹੈ ਇਹ ਟਾਈਮ ਤਕਰੀਬਨ ਪੌਣੇ ਕੁ ਗਿਆਰਾਂ ਦਾ ਟਾਈਮ ਹੋ ਗਿਆ ਸੀਗਾ, ਪਰ ਆਪਾਂ ਇਹ ਕਰਕੇ ਵਿਖਾਉਣਾ ਸੀ। ਅਤੇ ਇੱਧਰ ਜੀ ਚੰਗੀ ਤਰ੍ਹਾਂ ਜੋ ਹੈ ਰਲਾਉਣਾ ਹੈ ਭਾਂਡੇ 'ਚ ਪਾ ਕੇ ਜੀ, ਫੁੱਲ ਗੈਸ ਸੀਗੀ ਅਤੇ ਜੋ ਹੈ ਦੁੱਧ ਬਿਲਕੁਲ ਹੀ ਜੋ ਹੈ ਨਜ਼ਰ ਨਹੀਂ ਆਉਣਾ ਚਾਹੀਦਾ, ਬਿਲਕੁਲ ਜੋ ਹੈ ਪਨੀਰ ਅਤੇ ਦੁੱਧ ਮਿਕਸ ਹੋ ਜਾਣਾ ਚਾਹੀਦਾ ਹੈ। ਜੋ ਤਕਰੀਬਨ ਜੋ ਹੈ ਇਹ ਟੈਕਸਚਰ ਬਿਲਕੁਲ ਖੋਏ ਵਾਲਾ ਬਣ ਜਾਣਾ ਹੈ ਐਟ ਲਾਸਟ। ਅਤੇ ਇੱਧਰ ਤੁਸੀਂ ਵੇਖ ਸਕਦੇ ਹੋ ਕਿ ਦੁੱਧ ਅਤੇ ਪਨੀਰ ਬਿਲਕੁਲ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਮੈਂ ਇਸ 'ਚ ਜੋ ਹੈ ਗਿਰੀ ਕੱਦੂਕਸ ਕਰਕੇ ਪਾਈ ਸੀਗੀ, ਖੋਪਾ, ਨਾਰੀਅਲ ਜੋ ਵੀ ਤੁਸੀਂ ਕਹਿੰਦੇ ਹੋ। ਅਤੇ ਆਪਾਂ ਜੋ ਹੈ ਇਸ 'ਚ ਕੁਛ ਵੀ ਡਰਾਈ ਫਰੂਟਸ ਪਾ ਸਕਦੇ ਹਾਂ, ਪਰ ਮੇਰੇ ਕੋਲ ਜੋ ਅਵੇਲੇਬਲ ਸੀਗੇ ਉਹ ਮੇਰੇ ਕੋਲ ਨਾਰੀਅਲ ਹੀ ਸੀਗਾ ਸੁੱਕਾ, ਅਤੇ ਮੈਂ ਉਹੀ ਐਡ ਕੀਤਾ ਸੀਗਾ ਕੱਦੂਕਸ ਕਰਕੇ। ਅਤੇ ਹੁਣ ਜੇ ਆਪਾਂ ਥਾਲ 'ਚ ਪਾ ਕੇ ਜੋ ਹੈ ਇਸ 'ਤੇ ਆਪਾਂ ਕੱਦੂਕਸ ਨੂੰ ਚੰਗੀ ਤਰ੍ਹਾਂ ਜੋ ਹੈ ਪਾਤਾ ਜੀ ਬਰਫੀ 'ਤੇ। ਅਤੇ ਹੁਣ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਇਸ ਨੂੰ ਰੱਖਤਾ ਸੀਗਾ ਫਰਿੱਜ 'ਚ। ਫਰਿੱਜ 'ਚ ਰੱਖਣ ਨਾਲ ਕੀ ਹੁੰਦਾ ਹੈ ਕਿ ਇੱਕ ਤਾਂ ਜੋ ਹੈ ਚੰਗੀ ਤਰ੍ਹਾਂ ਇਹ ਜੰਮ ਜਾਣੀ ਹੈ। ਮੈਂ ਰਾਤ ਨੂੰ ਬਣਾਈ ਸੀਗੀ ਅਤੇ ਮੋਰਨਿੰਗ 'ਚ ਜੀ ਇਸ ਦੀ ਕਟਿੰਗ ਕੀਤੀ ਸੀ। ਅਤੇ ਹੁਣ ਜੇ ਆਪਾਂ ਲਿਜਾ ਕੇ ਰੱਖ ਦੇਣੀ ਹੈ ਫਰਿੱਜ 'ਚ, ਤੁਸੀਂ ਲੁੱਕ ਵੇਖ ਸਕਦੇ ਹੋ ਬਹੁਤ ਹੀ ਵਧੀਆ ਆਈ ਸੀ। ਅਤੇ ਮੋਰਨਿੰਗ ਦੇ ਟਾਈਮ 'ਚ ਜੀ ਹੁਣ ਜੋ ਹੈ ਪੀਸ ਕਰਕੇ ਵੇਖੋ, ਜਦੋਂ ਰਾਤ ਆਪਾਂ ਕਟਿੰਗ ਕੀਤੀ ਸੀ ਉਹ ਤਾਂ ਬਹੁਤ ਹੀ ਜ਼ਿਆਦਾ ਸੋਫਟ ਸੀਗੀ, ਪਰ ਹੁਣ ਤਾਂ ਜੋ ਹੈ ਬਿਲਕੁਲ ਹੀ ਟੈਕਸਚਰ ਜੋ ਹੈ ਉਹ ਬਰਫੀ ਦਾ ਆ ਗਿਆ ਸੀ। ਅਤੇ ਬਿਲਕੁਲ ਹੀ ਜੋ ਹੈ ਟੇਸਟ ਕਰਕੇ ਦੇਖੀ ਤਾਂ ਕੋਈ ਵੀ ਜੋ ਹੈ ਕਹਿ ਨਹੀਂ ਸਕਦਾ ਕਿ ਇਹ ਜੋ ਹੈ ਪਨੀਰ ਦੀ ਬਰਫੀ ਹੈ, ਬਿਲਕੁਲ ਹੀ ਖੋਏ ਦੀ ਬਰਫੀ ਦਾ ਟੇਸਟ ਆ ਰਿਹਾ ਸੀਗਾ। ਤੁਸੀਂ ਜੋ ਹੈ ਇਸ 'ਚ ਕੋਈ ਵੀ ਫਲੇਵਰ ਐਡ ਕਰ ਸਕਦੇ ਹੋ ਜਾਂ ਫਿਰ ਕੋਈ ਵੀ ਫਰੂਟ, ਜੋ ਵੀ ਸੀਜ਼ਨਲ ਫਰੂਟ ਹੈ ਉਸ ਨੂੰ ਜੋ ਹੈ ਤੁਸੀਂ ਐਡ ਕਰ ਸਕਦੇ ਹੋ, ਜਾਂ ਕੋਈ ਫਲੇਵਰ ਤਾਂ ਤੁਸੀਂ ਐਡ ਕਰਕੇ ਬਹੁਤ ਹੀ ਟੇਸਟੀ ਜੋ ਹੈ ਬਰਫੀ ਤਿਆਰ ਹੋਈ ਸੀਗੀ। ਬਹੁਤ ਹੀ ਮਿੰਟਾਂ 'ਚ ਤਿਆਰ ਹੋਣ ਵਾਲੀ ਬਰਫੀ ਹੈ, ਤੁਸੀਂ ਜ਼ਰੂਰ ਟਰਾਈ ਕਰਨਾ। ਅਤੇ ਇਹ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਅਤੇ ਬੱਚਿਆਂ ਨੂੰ ਬਹੁਤ ਪਸੰਦ ਆਏਗੀ ਤੁਹਾਡੇ, ਕਿਉਂਕਿ ਸਾਡੇ ਤਾਂ ਜੀ ਗੇੜੇ ਨਾਲ ਹੀ ਜੋ ਹੈ ਬਰਫੀ ਚੱਲ ਰਹੀ ਹੈ। ਅਤੇ ਚਲੋ ਜੀ, ਜੇ ਤੁਹਾਨੂੰ ਬਰਫੀ ਪਸੰਦ ਆਈ ਤਾਂ ਜ਼ਰੂਰ ਜੀ ਲਾਈਕ, ਸ਼ੇਅਰ, ਕਮੈਂਟਸ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬਣੇ ਰਹੋ ਸਾਡੇ ਬਲੌਗ 'ਤੇ ਜੇ ਇਸੇ ਤਰ੍ਹਾਂ ਦੀ ਇੰਟਰਸਟਿੰਗ ਰੈਸਿਪੀ ਅਤੇ ਸਿੰਪਲ ਵਿਲੇਜ ਲਾਈਫ ਤੁਸੀਂ ਵੇਖਣੀ ਹੈ। ਤਾਂ ਮਿਲਦੇ ਹਾਂ ਇੱਕ ਨਵੇਂ ਬਲੌਗ ਨਾਲ, ਤਦ ਤੱਕ ਲਈ ਜੀ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।